ਜਲਾਲਾਬਾਦ ਦੀ ਅਨਾਜ ਮੰਡੀ ਵਿੱਚ ਸਰਬ ਭਾਰਤ ਨੌਜਵਾਨ ਸਭਾ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਬਨੇਗਾ ਪ੍ਰਾਪਤੀ ਮੁਹਿੰਮ ਦੇ ਬੈਨਰ ਹੇਠ ਹਜ਼ਾਰਾਂ ਵਰਦੀਧਾਰੀ ਬਨੇਗਾ ਵਲੰਟੀਅਰਾਂ ਨੇ ਸਥਾਨਕ ਦਾਣਾ ਮੰਡੀ ਵਿਖੇ ਵਿਸ਼ਾਲ ਵਲੰਟੀਅਰ ਸੰਮੇਲਨ ਅਤੇ ਜਲਾਲਾਬਾਦ ਦੇ ਬਾਜ਼ਾਰਾਂ ਵਿੱਚ ਵਲੰਟੀਅਰ ਪੈਦਲ ਮਾਰਚ ਕਰਕੇ ਪੂਰੇ ਜਲਾਲਾਬਾਦ ਲਾਲੋ ਲਾਲ ਕਰ ਦਿੱਤਾ। ਇਸ ਮਾਰਚ ਵਿੱਚ ਬਨੇਗਾ ਵਲੰਟੀਅਰਾਂ ਵੱਲੋਂ ਢੋਲ ਢਮੱਕੇ ਨਾਲ ਇਨਕਲਾਬੀ ਜੋਸ਼ ਖਰੋਸ਼ ਨਾਲ ਪ੍ਰੋਗਰਾਮ ਦੇ ਪੰਡਾਲ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਪ੍ਰੋਗਰਾਮ ਦੀ ਅਗਵਾਈ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਰਮਨ ਧਰਮੂਵਾਲਾ, ਜ਼ਿਲ੍ਹਾ ਸਕੱਤਰ ਸਟਾਲਨ ਲਮੋਚੜ, ਅਮਰਤ ਕੌਰ ਕਾਠਗੜ੍ਹ, ਸਰਬ ਭਾਰਤ ਨੌਜਵਾਨ ਸਭਾ ਦੇ ਬਲਾਕ ਪ੍ਰਧਾਨ ਅਸ਼ੋਕ ਢਾਬਾ ਨੇ ਕੀਤੀ। ਇਸ ਵਲੰਟੀਅਰ ਮਾਰਚ ਅਤੇ ਸੰਮੇਲਨ ਵਿੱਚ ਬਨੇਗਾ ਪ੍ਰਾਪਤੀ ਮੁਹਿੰਮ ਦੇ ਮੁੱਖ ਸਲਾਹਕਾਰ ਸਾਥੀ ਜਗਰੂਪ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਅਤੇ ਉਹਨਾਂ ਦੇ ਨਾਲ ਸਰਬ ਭਾਰਤ ਨੌਜਵਾਨ ਸਭਾ ਦੇ ਸੂਬਾ ਸਕੱਤਰ ਚਰਨਜੀਤ ਸਿੰਘ ਛਾਂਗਾਰਾਏ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਸੂਬਾ ਸਕੱਤਰ ਸੁਖਵਿੰਦਰ ਕੁਮਾਰ ਮਲੋਟ ਅਤੇ ਕੰਸਟਰਕਸ਼ਨ ਵਰਕਰ ਲੇਬਰ ਯੂਨੀਅਨ ਦੇ ਸੂਬਾ ਮੀਤ ਪ੍ਰਧਾਨ ਪਰਮਜੀਤ ਸਿੰਘ ਢਾਬਾ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਮੌਕੇ ਹਾਜ਼ਰੀਨ ਨੂੰ ਸੰਬੋਧਨ ਕਰਦਿਆਂ ਸਾਥੀ ਜਗਰੂਪ ਸਿੰਘ ਨੇ ਕਿਹਾ ਕਿ ਪੰਜਾਬ ਸਮੇਤ ਦੇਸ਼ ਵਿੱਚ 44 ਕਰੋੜ ਨੌਜਵਾਨ ਮੁੰਡੇ ਕੁੜੀਆਂ ਬੇਰੁਜ਼ਗਾਰ ਹਨ ਅਤੇ ਇਹਨਾਂ ਹਾਲਾਤਾਂ ਵਿੱਚ ਕਰੋੜਾਂ ਨੌਜਵਾਨ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਨਹੀਂ ਕਰ ਪਾ ਰਹੇ, ਕਿਉਂਕਿ ਉਹਨਾਂ ਕੋਲ ਹਰ ਤਰ੍ਹਾਂ ਦੀ ਮਨੋਕਾਮਨਾ ਪੂਰੀ ਕਰਨ ਦਾ ਇੱਕੋ ਇੱਕ ਸਾਧਨ ਰੁਜ਼ਗਾਰ ਨਹੀਂ ਹੈ।
ਬਾਦ ਦੇ ਵਿੱਚ ਬਨੇਗਾ ਪ੍ਰਾਪਤੀ ਮੁਹਿੰਮ ਦੇ ਬੈਨਰ ਹੇਠ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਔਰ ਸਰਬ ਭਾਰਤ ਨੌਜਵਾਨ ਸਭਾ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਵਿਦਿਆਰਥੀਆਂ ਵੱਲੋਂ ਬਨੇਗਾ ਵਲੰਟੀਅਰ ਪੈਦਲ ਮਾਰਚ ਕੀਤਾ ਗਿਆ। ਇਹ ਮਾਰਚ ਜਲਾਲਾਬਾਦ ਦੀ ਦਾਣਾ ਮੰਡੀ ਤੋਂ ਲੈ ਕੇ ਐਸਡੀਐਮ ਦਫ਼ਤਰ ਤੱਕ ਜਿਹੜਾ ਉਹ ਮਾਰਚ ਕੀਤਾ ਗਿਆ ਔਰ ਜਿਹੜੀ ਨੌਜਵਾਨਾਂ ਦੀ ਮੰਗ ਸੀ ਕਿ ਦੇਸ਼ ਦੇ ਵਿੱਚ 47 ਕਰੋੜ ਤੋਂ ਵਧੇਰੇ ਜਿਹੜੇ ਨੌਜਵਾਨ ਬੇਰੁਜ਼ਗਾਰ ਨੇ, ਉਹਨਾਂ ਦਾ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ। ਪੰਜਾਬ ਦੇ ਵਿੱਚ 1 ਕਰੋੜ ਤੋਂ ਵਧੇਰੇ ਜਿਹੜੇ ਉਹ ਬੇਰੁਜ਼ਗਾਰ ਨੌਜਵਾਨ, ਪੜ੍ਹੇ ਲਿਖੇ, ਡਿਗਰੀਆਂ ਪ੍ਰਾਪਤ ਕੀਤੇ ਨੌਜਵਾਨ ਜਿਹੜੇ ਆ, ਉਹ ਹਰ ਘਰ ਦੇ ਵਿੱਚ ਜਿਹੜੇ ਉਹ ਬੇਰੁਜ਼ਗਾਰ ਨੇ। ਔਰ ਇਹਨਾਂ ਨੌਜਵਾਨਾਂ ਦੀ ਜਿਹੜੀ ਮੰਗ ਸੀ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਨੇਗਾ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਪਾਸ ਕੀਤਾ ਜਾਵੇ, ਤਾਂ ਜੋ ਸਾਡੀ ਜਵਾਨੀ ਜਿਹੜੀ ਉਹ ਬਾਹਰਲੇ ਦੇਸ਼ਾਂ ਵੱਲ ਜਾ ਰਹੀ ਹੈ, ਤਾਂ ਜੋ ਸਾਡੀ ਜਿਹੜੀ ਉਹ ਹਰ ਘਰ ਦੇ ਵਿੱਚ ਜਿਹੜੇ ਉਹ ਨਸ਼ਾ ਫੈਲ ਰਿਹਾ ਹੈ, ਜਿਹਦਾ ਕਾਰਨ ਹੈ ਜੇ ਹਰ ਹੱਥ ਵਿੱਚ ਜਿਹੜੇ ਉਹ ਕੰਮ ਦੇ ਦਿੱਤਾ ਜਾਵੇਗਾ ਤਾਂ ਜਿਹੜੀ ਜਵਾਨੀ ਗਲਤ ਰਸਤਿਆਂ ਵੱਲ ਜਾ ਰਹੀ ਹੈ, ਉਹ ਜੇ ਰੁਜ਼ਗਾਰ ਮਿਲ ਜਾਏਗਾ, ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਮਿਲ ਜਾਏਗਾ, ਤਾਂ ਫਿਰ ਉਹ ਜਿਹੜੀਆਂ ਗਲਤ ਰਸਤਿਆਂ ਵੱਲ ਜਵਾਨੀ ਜਾ ਰਹੀ ਹੈ, ਉਹ ਜਿਹੜਾ ਕੁਰਾਹੇ ਪੈਣ ਤੋਂ ਹਟੇਗੀ। ਅੱਜ ਪੰਜਾਬ ਦੇ ਵਿੱਚ ਜੇ ਅਸੀਂ ਗੱਲ ਕਰਨੀ ਹੋਵੇ, ਹਰ ਰੋਜ਼ ਅਧਿਆਪਕਾਂ ਵੱਲੋਂ ਅਲੱਗ-ਅਲੱਗ ਜਿਹੜੇ ਆ ਉਹ ਜੇ ਮੁਲਾਜ਼ਮਾਂ ਵੱਲੋਂ ਜਿਹੜੇ ਉਹ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਅਸੀਂ ਉਹਨਾਂ ਨੂੰ ਵੀ ਸੱਦਾ ਦੇਣਾ ਚਾਹੁੰਦੇ ਹਾਂ ਕਿ ਆਓ ਇੱਕ ਬੈਨਰ ਹੇਠ ਸਭ ਦੇ ਲਈ ਰੁਜ਼ਗਾਰ ਦੀ ਮੰਗ ਨੂੰ ਕਰਦੇ ਹੋਏ, ਉਹ ਠੀਕ ਹੈ ਆਪਣੀ ਲੜਾਈ ਲੜ ਰਹੇ ਨੇ, ਪਰ ਜਦੋਂ ਅਸੀਂ ਸਰਬ ਸਾਂਝੀ ਲੜਾਈ ਲੜਾਂਗੇ, ਅਸੀਂ ਜਦੋਂ ਸਾਰਿਆਂ ਦੇ ਲਈ ਲੜਾਈ ਲੜਾਂਗੇ, ਤਾਂ ਉਹ ਛੇਤੀ ਜਿਹੜੀ ਉਹ ਪ੍ਰਾਪਤ ਕੀਤੀ ਜਾ ਸਕਦੀ ਹੈ। ਫਿਰ ਸਾਨੂੰ ਜਿਹੜੀ ਉਹ ਧਰਨਿਆਂ ਦੀ ਲਾਉਣ ਦੀ ਲੋੜ ਨਹੀਂ ਹੈ। ਜਦੋਂ ਅਸੀਂ ਬਨੇਗਾ ਦੀ ਗੱਲ ਕਰਦੇ ਹਾਂ ਤਾਂ ਬਨੇਗਾ ਜਦੋਂ 18 ਸਾਲ ਦਾ ਨੌਜਵਾਨ ਹੋ ਜਾਂਦਾ ਹੈ, ਤਾਂ ਉਹ ਇਸ ਕਾਨੂੰਨ ਮੁਤਾਬਕ ਉਸ 18 ਸਾਲ ਦੇ ਨੌਜਵਾਨ ਨੂੰ ਜੇ ਉਹ ਰੁਜ਼ਗਾਰ ਲੈਣਾ ਚਾਹੁੰਦਾ ਹੈ ਤਾਂ ਉਹਨੂੰ ਰੁਜ਼ਗਾਰ ਦਿੱਤਾ ਜਾਵੇ। ਦੂਜੀ ਸਾਡੀ ਜਿਹੜੀ ਉਹ ਮੰਗ ਹੈ ਕਿ ਸਭ ਨੂੰ ਜਿਹੜੀ ਫ੍ਰੀ ਐਜੂਕੇਸ਼ਨ ਦਾ ਪ੍ਰਬੰਧ ਕੀਤਾ ਜਾਵੇ। ਅੱਜ ਦੇਸ਼ ਦੇ ਵਿੱਚ ਵੱਡੇ ਜਿਹੜੇ ਉਹ ਵਿੱਦਿਅਕ ਅਦਾਰੇ ਨੇ ਪ੍ਰਾਈਵੇਟ ਦੇ ਤੌਰ ਤੇ, ਉਹ ਇੱਕ ਪੈਸੇ ਦਾ ਜਿਹੜਾ ਉਹ ਵਪਾਰ ਬਣ ਚੁੱਕਿਆ ਪੜ੍ਹਾਈ ਜਿਹੜੀ ਹੈ। ਤਾਂ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਸਰਕਾਰੀ ਪੰਜਾਬ ਦੇ ਵਿੱਚ ਕਾਲਜਾਂ ਦੀ ਗਿਣਤੀ ਵੀ ਵਧਾਈ ਜਾਵੇ, ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕਾਂ ਦੀ ਪੂਰੀ ਭਰਤੀ ਕੀਤੀ ਜਾਵੇ, ਤਾਂ ਜੋ ਸਾਡੇ ਜਿਹੜੇ ਵਿਦਿਆਰਥੀ ਨੇ ਉਹ ਪ੍ਰਾਈਵੇਟਾਂ ਦੇ ਵਿੱਚ ਮੁਹਾਰ ਉਹਨਾਂ ਦਾ ਦਿਨੋਂ ਦਿਨ ਵੱਧ ਰਿਹਾ ਹੈ। ਉਹ ਜਿਹੜੇ ਸਰਕਾਰੀ ਸਕੂਲਾਂ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਉਹ ਵਿਦਿਆਰਥੀ ਫ੍ਰੀ ਐਜੂਕੇਸ਼ਨ ਦਾ ਪ੍ਰਬੰਧ ਜਿਹੜੇ ਜੋ ਕੀਤਾ ਜਾਵੇ, ਤਾਂ ਸਾਡੇ ਜਿਹੜੇ ਘਰਾਂ ਦੇ ਨੌਜਵਾਨ ਕੁੜੀਆਂ ਮੁੰਡੇ ਨੇ, ਉਹ ਉਹਨਾਂ ਕਾਲਜਾਂ ਦੇ ਵਿੱਚ ਪੜ੍ਹਨ ਦੇ ਲਈ ਜਿਹੜੇ ਉਹ ਖੁਸ਼ਹਾਲ ਆਪਣਾ ਜੀਵਨ ਦੇ ਜਿਊਣ ਦੇ ਲਈ ਔਰ ਵਧੀਆ ਭਵਿੱਖ ਬਣਾਉਣ ਦੇ ਲਈ ਜਿਹੜੀ ਉਹ ਜ਼ਿੰਦਗੀ ਜੀਣਗੇ।
ਨਰੇਗਾ ਪ੍ਰਾਪਤੀ ਮੁਹਿੰਮ ਵੱਲੋਂ AISF ਅਤੇ AIYF, ਸਰਵ ਭਾਰਤ ਨੌਜਵਾਨ ਸਭਾ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਇੱਕ ਵਲੰਟੀਅਰ ਸੰਮੇਲਨ ਅਤੇ ਵਲੰਟੀਅਰ ਮਾਰਚ ਕੀਤਾ ਗਿਆ ਹੈ। ਇਸ ਵਲੰਟੀਅਰ ਸੰਮੇਲਨ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭਗਤ ਸਿੰਘ ਦੀ ਫੋਟੋ ਵਾਲੀ ਟੀ-ਸ਼ਰਟ ਪਹਿਨ ਕੇ ਬਨੇਗਾ ਕਾਨੂੰਨ ਦੀ ਪ੍ਰਾਪਤੀ ਲਈ ਅੱਜ ਵਿਦਿਆਰਥੀ ਨੌਜਵਾਨ ਸ਼ਾਮਲ ਹੋਏ ਨੇ। ਜਲਾਲਾਬਾਦ ਦੀ ਧਰਤੀ ਅੱਜ ਇਹਨਾਂ ਵਲੰਟੀਅਰ ਦੇ ਨਾਲ ਲਾਲੋ ਲਾਲ ਸੀ, ਜਵਾਨੀ ਦਾ ਹੜ੍ਹ ਸੀ ਔਰ ਇਹ ਨੌਜਵਾਨ ਗਰਜਵੀਂ ਆਵਾਜ਼ ਵਿੱਚ, ਉੱਚੀ ਆਵਾਜ਼ ਵਿੱਚ ਇਹ ਨਾਅਰੇ ਬੁਲੰਦ ਕਰ ਰਹੇ ਸੀ, ਇਨਕਲਾਬ ਜਿੰਦਾਬਾਦ, ਬਨੇਗਾ ਕਾਨੂੰਨ ਲੈ ਕੇ ਰਹਾਂਗੇ। ਬਨੇਗਾ Bhagat Singh National Employment Guarantee Act, ਇਸ ਕਾਨੂੰਨ ਨੂੰ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਕਰਾਉਣ ਲਈ ਪਿਛਲੇ ਲੰਬੇ ਸਮੇਂ ਤੋਂ ਦੋਨੋਂ ਜਥੇਬੰਦੀਆਂ ਲਗਾਤਾਰ ਕੰਮ ਕਰ ਰਹੀਆਂ ਹਨ। ਔਰ ਇਹ ਜਿਹੜਾ ਬਨੇਗਾ ਸੰਮੇਲਨ ਹੈ, ਇਹ ਜਿਹੜਾ ਬਨੇਗਾ ਪੈਦਲ ਮਾਰਚ ਨੌਜਵਾਨਾਂ ਨੇ ਕੀਤਾ ਹੈ, ਸਭ ਲਈ ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਹੋਵੇ। ਇਸ ਕਾਨੂੰਨ ਦੇ ਮੁਤਾਬਕ ਹਰ ਉਸ ਮਨੁੱਖ ਨੂੰ, ਭਾਵੇਂ ਉਹ ਮਜਬੂਰੀ ਵੱਸ ਹਾਲਾਤਾਂ ਦੇ ਵਿੱਚ ਘਿਰਿਆ, ਉਹ ਅਨਪੜ੍ਹ ਰਹਿ ਗਿਆ ਹੋਵੇ, ਅਣਸਿੱਖਿਅਤ ਰਹਿ ਗਿਆ ਹੋਵੇ, ਉਹਨੂੰ ਵੀ ਉਹਦੀ ਯੋਗਤਾ ਮੁਤਾਬਕ ਕੰਮ ਕਰਨ ਦੇ, ਉਹਦੀ ਤਲੀਮ ਮੁਤਾਬਕ ਉਹਨੂੰ ਵੀ ਕੰਮ ਦਿੱਤਾ ਜਾਵੇ, ਉਹਦੇ ਵੀ ਹੁਨਰ ਮੁਤਾਬਕ ਉਹਨੂੰ ਕੰਮ ਦਿੱਤਾ ਜਾਵੇ। ਉਹਦੇ ਲਈ ਵੀ ਘੱਟੋ ਘੱਟ 35,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ। ਜਿਹੜਾ ਅਰਧ ਸਿੱਖਿਅਤ ਹੈ, ਉਹਦੇ ਵਾਸਤੇ 40,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ, ਤਾਂ ਕਿ ਉਹ ਆਪਣਾ ਜੀਵਨ ਜੀ ਸਕੇ, ਆਪਣੇ ਬੱਚਿਆਂ ਨੂੰ ਸਾਂਭ ਸਕੇ, ਆਪਣਾ ਪਰਿਵਾਰ ਚਲਾ ਸਕੇ। ਜਿਹੜਾ ਸਿੱਖਿਅਤ ਹੈ, ਉਹਦੇ ਵਾਸਤੇ 45,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ। ਜਿਹੜਾ ਉੱਚ ਸਿੱਖਿਅਤ ਹੈ, ਹਾਈਲੀ ਸਕਿਲਡ ਹੈ, ਉਹਦੇ ਵਾਸਤੇ 60,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ। ਜੇਕਰ ਸਰਕਾਰ 1 ਸਾਲ ਤੱਕ ਜਿਹੜੇ ਐਪਲੀਕੇਸ਼ਨ ਦਿੱਤੀ ਰੁਜ਼ਗਾਰ ਵਾਸਤੇ, ਉਸ ਸਮੇਂ ਤੱਕ ਉਹਨਾਂ ਨੂੰ ਕੰਮ ਨਹੀਂ ਮਿਲਿਆ, ਜਿੰਨੇ ਅਸੀਂ ਤਨਖਾਹ ਦੀ ਗੱਲ ਕੀਤੀ ਇਸ ਕਾਨੂੰਨ ਮੁਤਾਬਕ, ਉਹਦਾ ਅੱਧ ਉਹਨੂੰ ਕੰਮ ਇੰਤਜ਼ਾਰ ਭੱਤਾ, ਵੇਟਿੰਗ ਅਲਾਊਂਸ ਜਿਹੜਾ ਉਹ ਦਿੱਤਾ ਜਾਵੇ। ਸਭ ਲਈ ਮੁਫਤ ਤੇ ਲਾਜ਼ਮੀ ਵਿੱਦਿਆ ਦੀ ਗਰੰਟੀ ਹੋਵੇ। ਜਿਹੜੀ ਓਲਡ ਪੈਨਸ਼ਨ ਸਕੀਮ ਹੈ, ਪੁਰਾਣੀ ਪੈਨਸ਼ਨ ਸਕੀਮ ਲਾਗੂ ਹੋਵੇ, ਪਰਮਾਨੈਂਟ ਰੁਜ਼ਗਾਰ ਦੀ ਗਰੰਟੀ ਹੋਵੇ। ਔਰ ਇਸ ਤੋਂ ਇਲਾਵਾ ਅਸੀਂ ਜਿਹੜਾ ਹੈਗਾ ਹੈ ਕਿ ਹੋਰ ਮੰਗਾਂ ਨੂੰ ਲੈ ਕੇ ਇਹ ਅੱਜ ਮਾਰਚ ਕੀਤਾ ਹੈ ਔਰ ਲੋਕਾਂ ਵੱਲੋਂ ਬਹੁਤ ਵੱਡਾ ਭਰਵਾਂ ਹੁੰਗਾਰਾ ਹੈ। ਔਰ ਜਿਹੜੇ ਨੌਜਵਾਨ ਵਿਦਿਆਰਥੀ ਇਸ ਵਲੰਟੀਅਰ ਮਾਰਚ ਵਿੱਚ ਆਏ ਨੇ, ਉਤਸ਼ਾਹ ਦੇ ਨਾਲ ਆਏ ਨੇ ਔਰ ਇੱਕ ਪ੍ਰਤੀਗਿਆ ਕਰਕੇ ਗਏ ਨੇ, ਇੱਕ ਅਹਿਦ ਕਰਕੇ ਗਏ ਨੇ ਕਿ ਉਹ ਇਸ ਕਾਨੂੰਨ ਦੀ ਪ੍ਰਾਪਤੀ ਲਈ ਪਿੰਡਾਂ ਵਿੱਚ, ਗਲੀ ਮੁਹੱਲਿਆਂ ਵਿੱਚ ਹੋਰ ਅੱਗੇ ਨੌਜਵਾਨਾਂ ਨੂੰ ਲਾਮਬੰਦ ਕਰਨ ਵਾਸਤੇ ਜਾਣਗੇ ਔਰ ਵਿੱਦਿਅਕ ਅਦਾਰਿਆਂ ਦੇ ਵਿੱਚ ਵੀ ਨੌਜਵਾਨਾਂ ਨੂੰ ਚੇਤਨ ਕਰਕੇ, ਵਿਦਿਆਰਥੀਆਂ ਨੂੰ ਚੇਤਨ ਕਰਕੇ ਇਸ ਕਾਫਲੇ ਨੂੰ ਹੋਰ ਵੱਡਾ ਕਰਨ ਦਾ ਕੰਮ ਕਰਨਗੇ। ਔਰ ਜਿਹੜੇ ਇਸ ਟਾਈਮ ਹਕੂਮਤਾਂ ਕੰਮ ਕਰ ਰਹੀਆਂ ਨੇ, ਰਾਜ ਕਰ ਰਹੀਆਂ ਨੇ, ਚਾਹੇ ਉਹ ਸੈਂਟਰ ਦੀ ਹਕੂਮਤ ਹੋਵੇ, ਚਾਹੇ ਸਟੇਟ ਦੀ ਹਕੂਮਤ ਹੋਵੇ, ਉਹਨਾਂ ਨੂੰ ਇਸ ਗੱਲ ਲਈ ਧਿਆਨ ਦਿਵਾਉਣਾ ਕਿ ਸਾਡੇ ਦੇਸ਼ ਦੇ ਵਿੱਚ ਇੰਨੇ ਮੁੰਡੇ ਕੁੜੀਆਂ ਕਰੋੜਾਂ ਦੇ ਵਿੱਚ ਬੇਰੁਜ਼ਗਾਰ ਨੇ, ਉਹਨਾਂ ਨੂੰ ਕੰਮ ਦਿਓ, ਕਿਉਂਕਿ ਜੇ ਵੋਟ ਪਾ ਕੇ ਉਹ ਤੁਹਾਨੂੰ ਚੁਣ ਸਕਦੇ ਨੇ ਤਾਂ ਫਿਰ ਉਹਨਾਂ ਲਈ ਰੁਜ਼ਗਾਰ ਦੀ ਗਰੰਟੀ ਕਿਉਂ ਨਹੀਂ ਹੈ? ਇਹਨੂੰ ਲੈ ਕੇ ਲਗਾਤਾਰ ਅਸੀਂ ਜਿਹੜਾ ਸੱਥਾਂ ਦੇ ਵਿੱਚ ਔਰ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਜਿਹੜਾ ਵੀ ਰਾਜਨੀਤਿਕ ਪਾਰਟੀ ਦਾ ਆਗੂ ਆਏਗਾ, ਉਹਨਾਂ ਨੂੰ ਸਵਾਲ ਕਰਾਂਗੇ, ਸਵਾਲ ਪੁੱਛਾਂਗੇ ਕਿ ਤੁਸੀਂ ਜੇ ਵੋਟ ਲੈ ਕੇ, ਸਾਡੀ ਵੋਟ ਨਾਲ ਜੇ ਤੁਸੀਂ ਜਿੱਤ ਕੇ ਐਮਐਲਏ, ਐਮਪੀ, ਮਿਨਿਸਟਰ ਬਣ ਰਹੇ ਹੋ, ਤਾਂ ਫਿਰ ਸਾਡੇ ਲਈ ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਪਾਰਲੀਮੈਂਟ ਵਿੱਚ ਕਿਉਂ ਨਹੀਂ? ਇਹ ਸਵਾਲ ਹੁਣ ਜਿਹੜਾ ਇੱਕ ਵੱਡੇ ਪੱਧਰ ਤੇ ਆਵਾਜ਼ ਬਣ ਕੇ ਉੱਠਣਗੇ।